ਆਹ ਦੇਖੋ, ਇਹ ਸ਼ੈੱਡ ਦੇ ਉੱਪਰ ਦੀਆਂ ਤਸਵੀਰਾਂ ਨੇ ਤੇ ਜਿੱਥੇ ਦੇਖੋਗੇ ਤੁਹਾਨੂੰ ਇਹ ਸੁਆਹ ਹੀ ਸੁਆਹ ਮਿਲੇਗੀ, ਸੁਆਹ ਹੀ ਸੁਆਹ। ਸੋ ਇੱਧਰ ਵੀ ਵੇਖਿਓ, ਆਹ ਦੇਖੋ, ਇਹਦੀ ਐਫੀਸ਼ੀਐਂਸੀ ਕਿੱਥੋਂ ਆ ਜਾਣੀ ਆ ਵਿਚਾਰੇ ਦੀ? ਸੋ ਤੁਹਾਨੂੰ ਇੱਕ ਚੀਜ਼ ਹੋਰ ਦੱਸੀਏ ਵੀ ਜਿਨ੍ਹਾਂ ਨੇ ਰਾਖੀ ਕਰਨੀ ਆ ਸਾਡੇ ਹਵਾ ਦੀ, ਸਾਡੇ ਪਾਣੀ ਦੀ, ਉਹਨਾਂ ਲੋਕਾਂ ਨੂੰ, ਉਹਨਾਂ ਅਫਸਰਾਂ ਨੂੰ ਜਿਹੜਾ ਸਮੇਂ-ਸਮੇਂ ਤੇ ਜਿਹੜਾ ਉੱਚ ਅਹੁਦੇ ਜਿਹੜੇ ਆ ਉਹ ਦਿੱਤੇ ਜਾ ਰਹੇ ਆ। ਮੈਂ ਗੱਲ ਕਰਾਂਗਾ ਐਕਸੀਅਨ ਹਰਪਾਲ ਸਿੰਘ ਦੀ। ਜਿਹੜੇ ਹਰਪਾਲ ਸਿੰਘ ਨੇ, ਉਹ ਜਦੋਂ 2021 ਦੇ ਵਿੱਚ ਜਿਹੜੇ ਆ ਉਹ ਸਾਡੇ ਐਕਸੀਅਨ ਸੀ, 2023 ਦੇ ਵਿੱਚ ਉਹ ਐਸਈ ਬਣ ਜਾਂਦੇ ਨੇ। ਤੇ ਮੈਨੂੰ ਇਹ ਵੀ ਪਤਾ ਲੱਗਾ ਕੱਲ੍ਹ ਬਾਅਦ ਦੁਪਹਿਰ ਕਿ ਉਹੀ ਹਰਪਾਲ ਸਿੰਘ ਹੁਣ ਚੀਫ ਬਣ ਚੁੱਕੇ ਨੇ। ਵਧਾਈਆਂ ਨੇ ਸਾਡੇ ਪੂਰੇ ਇਲਾਕੇ ਦੇ ਵੱਲੋਂ ਤੁਹਾਨੂੰ, ਬਹੁਤ ਬਹੁਤ ਵਧਾਈਆਂ ਚੀਫ ਸਾਹਿਬ। ਤੇ ਚੀਫ ਸਾਹਿਬ, ਆਹ ਵੀ ਵੇਖ ਲਓ, ਆਹ ਵੀ ਵੇਖ ਲਓ, ਤੁਹਾਡੀ ਜਿਹੜੀ ਡਿਊਟੀ ਆ ਉਹਨੂੰ ਤੁਸੀਂ ਕਿੰਨਾ ਕੁ ਸੰਜੀਦਗੀ ਦੇ ਨਾਲ ਕਰ ਰਹੇ ਹੋ, ਇਹ ਵੀ ਵੇਖ ਲਓ। ਤੇ ਤੁਹਾਡੀ ਜਿਹੜੀ PPCB ਆ, ਉਹ ਇਸ ਮਿੱਲ ਦੇ ਉੱਤੇ ਕਾਰਵਾਈ ਕਰਨ ਦੇ ਵਿੱਚ ਜਿਹੜਾ ਵਾ ਕਿਉਂ ਨਹੀਂ ਕਾਮਯਾਬ ਹੋ ਰਹੀ? ਅਖੇ ਜੀ ਜੁਰਮਾਨੇ ਕਰ ਦਿੱਤੇ ਗਏ ਆ, 2 ਲੱਖ ਕਰਤਾ ਜੀ, 4 ਲੱਖ ਕਰਤਾ ਜੀ, ਹੁਣ 5 ਲੱਖ ਜੁਰਮਾਨਾ ਜੀ ਅਖੇ ਜੀ ਅਸੀਂ ਕਰਤਾ। ਅਸੀਂ ਜੁਰਮਾਨਿਆਂ ਨੂੰ ਕੀ ਕਰਨਾ? 3-3, 4-4 ਲੱਖ ਦੀ ਇੱਕ ਦਿਨ ਦੀ ਉਹ ਸਵਾਹ ਜਿਹੜੀ ਆ, ਜਿਨ੍ਹਾਂ ਦੀ ਢੋਆ ਢੁਆਈ ਤੇ 3-3, 4-4 ਲੱਖ ਰੁਪਈਆ ਖਰਚਾ ਲੱਗਣਾ ਇਹ ਸਵਾਹ ਨੂੰ ਢੋਆ ਢੁਆਈ ਕਰਨ ਲਈ। ਤੇ ਸਾਨੂੰ ਤੁਸੀਂ ਦੂਜੇ ਤੀਜੇ ਮਹੀਨੇ ਜਾਂ ਇੱਕ ਸਾਲ 'ਚ ਦੋ ਵਾਰੀ ਉਹਦੇ ਤੇ ਜਿਹੜਾ ਵਾ ਜੁਰਮਾਨਾ ਕਰ ਦਿੰਦੇ ਹੋ। 2 ਲੱਖ ਕਰਤਾ, ਹੁਣ ਆਖੇ ਜੀ ਅਸੀਂ 5 ਲੱਖ ਰੁਪਈਆ ਜੁਰਮਾਨਾ ਕੀਤਾ। ਸਰਕਾਰ ਜੀ, ਮੈਂ ਪੁੱਛਣਾ ਚਾਹੁੰਦਾ ਵੀ ਅਸੀਂ ਉਸ 5 ਲੱਖ ਦੇ ਜੁਰਮਾਨੇ ਨੂੰ ਕੀ ਕਰਨਾ? ਅਸੀਂ ਕੀ ਕਰੀਏ ਉਸ 5 ਲੱਖ ਦੇ ਜੁਰਮਾਨੇ ਨੂੰ, ਜਦੋਂ ਸਾਡੀ ਸਵਾਹ ਜਿਹੜੀ ਆ ਤੁਹਾਡੇ ਕੋਲੇ ਜਿਹੜਾ ਵਾ ਉਹ ਕਾਬੂ 'ਚ ਨਹੀਂ ਆ ਰਹੀ? ਸਾਡੇ ਏਰੀਏ 'ਚ ਸਵਾਹ ਬੰਦ ਹੋਣੀ ਚਾਹੀਦੀ ਸੀ, ਪਰ ਅਖੇ ਜੀ ਜੁਰਮਾਨੇ ਕੀਤੇ ਜਾ ਰਹੇ ਆ। ਆਹ ਵੇਖ ਲਓ, ਆਹ ਕਰਤੂਤ ਆ ਰਾਣਾ ਸ਼ੂਗਰਸ ਲਿਮਟਿਡ, ਰਾਣਾ ਗੁਰਜੀਤ। ਜਿੱਥੇ ਵੱਡਾ ਨੇਤਾ ਏ, ਉੱਥੇ ਵੱਡਾ ਬੇਸ਼ਰਮ ਵੀ ਆ। ਤੇ ਆਹ ਬੇਸ਼ਰਮੀ ਦੀਆਂ ਤਸਵੀਰਾਂ ਨੇ ਰਾਣਾ ਗੁਰਜੀਤ ਦੀਆਂ, ਬੇਸ਼ਰਮੀ ਦੀਆਂ ਤਸਵੀਰਾਂ ਨੇ ਭਗਵੰਤ ਮਾਨ ਦੀਆਂ। ਭਗਵੰਤ ਸਿੰਘ ਮਾਨ, ਇਹ ਤਸਵੀਰਾਂ ਨੇ ਤੁਹਾਡੀਆਂ ਭਗਵੰਤ ਜੀ। ਆਹ ਹਾਲਾਤ ਨੇ। ਕੌਂਸਟੀਚੁਐਂਸੀ ਕਿਹਦੀ ਆ ਜੀ? ਆਹ ਲਓ ਜੀ, ETO Harbhajan Singh, ETO Harbhajan Singh. ਲਓ ਜੀ, ਤੁਹਾਡੇ ਕੋਲ ਇੱਕ ਬੰਦਾ ਨਹੀਂ ਕਾਬੂ ਆਉਣ ਡਿਆ ਜਿਹੜਾ ਤੁਹਾਡੇ ਕੈਬਨਿਟ 'ਚ ਬੈਠਾ ਹੁੰਦਾ, ਤੁਹਾਡੇ ਸਿਰ ਤੇ ਬੈਠਾ। ਇੱਥੇ ਨਹੀਂ ਲਿਖ ਸਕਦਾ ਮੈਂ, ਇੱਥੇ ਲਿਖੂੰਗਾ। ਤੁਹਾਡੇ ਸਾਰਿਆਂ ਦੇ ਸਿਰ ਤੇ ਬੈਠਾ ਭਗਵੰਤ ਮਾਨ ਜੀ। ਕੌਣ ਹੈ? ਆਹ ਲਓ, ਤੁਹਾਡੇ ਸਾਰਿਆਂ ਦੇ ਸਿਰ ਦੇ ਉੱਤੇ ਬੈਠਾ ਰਾਣਾ ਗੁਰਜੀਤ। ਤੇ ਨਾਲ ਰਾਣਾ ਇੰਦਰ ਪ੍ਰਤਾਪ। ਆਹ ਲਓ ਜੀ, ਉਹ ਵੀ ਤੁਹਾਡੇ ਸਿਰ ਤੇ ਬੈਠਾ ਜੇ। ਆਹ ਲਓ, ਰਾਣਾ ਇੰਦਰ ਪ੍ਰਤਾਪ। ਤੇ ਤੁਹਾਡੇ ਨਹੀਂ, ਆਹ ਜਿਹੜੀ ਸੁਆਹ ਵਾ, ਇਹ ਸਾਡੇ ਅੱਖਾਂ 'ਚ ਨਹੀਂ ਪੈ ਰਹੀ, ਸਾਡੇ ਸਿਰ 'ਚ ਨਹੀਂ ਪੈ ਰਹੀ, ਇਹ ਤੁਹਾਡੇ ਵੀ ਪੈ ਰਹੀ ਆ ਸ਼੍ਰੀਮਾਨ ਜੀ, ਤੁਹਾਡੇ ਵੀ ਪੈ ਰਹੀ ਆ। ਆਹ ਵਾਲੀ ਸੁਆਹ, ਆਹ ਵਾਲੀ ਸੁਆਹ ਤੁਹਾਡੇ ਮੂੰਹ ਤੇ ਮਲ ਰਿਹਾ ਹੈ ਭਗਵੰਤ ਮਾਨ ਜੀ, ਤੁਹਾਡੇ ਮੂੰਹ ਤੇ ਮਲ ਰਿਹਾ ਹੈ, ਤੁਹਾਡੀ ਜਨਤਾ ਦੀਆਂ ਅੱਖਾਂ ਦੇ ਵਿੱਚ ਸੁਆਹ ਪਾ ਰਿਹਾ, ਜਨਤਾ ਦੀਆਂ ਅੱਖਾਂ ਦੇ ਵਿੱਚ। ਆਹ ਦੇਖੋ, ਮੋਟਰਸਾਈਕਲ ਤੇ ਜਾਂਦੇ ਆ, ਅੱਖਾਂ 'ਚ ਸੁਆਹ। ਘਰਾਂ 'ਚੋਂ ਬਾਹਰ ਨਿਕਲਣਾ ਔਖਾ ਹੋ ਗਿਆ ਇੱਥੇ। ਮਾਨ ਸਾਹਿਬ, ਤੁਸੀਂ ਬੜਾ ਲਲਕਾਰਾ ਮਾਰਿਆ ਸੀ ਸ਼ੁਰੂ ਸ਼ੁਰੂ 'ਚ ਵੀ ਤੇਰੀਆਂ ਵੀ ਰਾਣਾ ਗੁਰਜੀਤ ਸਿਆਂ, ਤੇਰੀਆਂ ਵੀ ਮਿੱਲਾਂ ਦਾ ਹਿਸਾਬ ਕਿਤਾਬ ਕੱਢਣਾ। ਆਹ ਹਿਸਾਬ ਕਿਤਾਬ ਜੇ, ਜੇ ਹੈਗੀ ਹਿੰਮਤ ਤੇ ਤੁਹਾਡੇ ਨਾਲ ਹੀ ਵਿਧਾਨ ਸਭਾ ਦੇ ਵਿੱਚ ਬੈਠੇ ਹੁੰਦੇ ਨੇ ਪਿਓ ਤੇ ਪੁੱਤ ਦੋਨੇ। ਜੇ ਹੈਗੀ ਆ ਹਿੰਮਤ ਤੇ ਕਰੋ ਗੱਲ। ਹੋਰ ਤੁਹਾਨੂੰ ਮੈਂ ਦਿਖਾਉਣਾ, ਆਹ ਲਓ, ਆਹ ਲਓ, ਹੋਰ ਤੁਹਾਨੂੰ ਦਿਖਾਉਣਾ, ਕਿਤੇ ਤੁਹਾਨੂੰ ਇਹ ਨਾ ਲੱਗੇ ਕਿ ਸ਼ਾਇਦ ਇਹ ਝੂਠ ਬੋਲ ਰਹੇ ਲੋਕ। ਇਹ ਝੂਠ ਨਹੀਂ ਆ, ਇਹ ਸੱਚ ਆ। ਆਹ ਵੇਖੋ, ਵੇਖੋ ਮਾਨ ਸਾਹਿਬ, ਭਗਵੰਤ ਮਾਨ ਜੀ, ਜਾਗੋ। ਆਹ ਦੇਖੋ, ਤੁਹਾਡੇ ਨਾਲ ਵਿਧਾਨ ਸਭਾ 'ਚ ਬੈਠਾ ਬੰਦਾ ਕਿੱਦਾਂ ਦੀਆਂ ਕਰਤੂਤਾਂ ਕਰ ਰਿਹਾ। ਇਹ ਪਿਓ ਪੁੱਤ ਕਿਵੇਂ ਦੀਆਂ ਕਰਤੂਤਾਂ ਕਰ ਰਹੇ ਆ। ਤੁਸੀਂ ਹੋਰ ਛੱਡੋ ਤੁਸੀਂ, ਮੈਂ ਤੁਹਾਨੂੰ ਆਹ ਵੀ ਚੀਜ਼ਾਂ ਦਿਖਾ ਦਿੱਤੀਆਂ। ਇਹ ਤਾਂ ਬਾਹਰ ਦੀਆਂ ਤਸਵੀਰਾਂ ਨੇ, ਇਹ ਬਾਹਰ ਦੀਆਂ ਤਸਵੀਰਾਂ ਨੇ। ਮੈਂ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਮੈਂ ਹੁਣੇ ਦੇਖ ਰਿਹਾ ਸੀ ਅੰਦਰ ਵੀ, ਮੈਂ ਅੰਦਰ ਦੀਆਂ ਤਸਵੀਰਾਂ ਵੀ ਦਿਖਾਉਣਾ ਤੁਹਾਨੂੰ।
ਇਹ ਕੁਦਰਤ ਦਾ ਦੋਸ਼ੀ ਆ, ਇਹ ਰਾਣਾ ਗੁਰਜੀਤ ਕੁਦਰਤ ਦਾ ਦੋਸ਼ੀ ਆ। ਜਿੱਥੇ ਇਹ ਆਹ ਦੇਖਿਓ, ਆਹ ਵੇਖੋ, ਆਹ ਜਾਲੀ ਦੇ ਰਾਹੀਂ, ਆਹ ਦੇਖੋ, ਇਹ ਘਰਾਂ ਦੇ ਅੰਦਰ ਦੀਆਂ ਤਸਵੀਰਾਂ ਨੇ। ਇਹ ਦਫ਼ਤਰ ਮੇਰੇ ਦੇ ਅੰਦਰ ਦੀ ਤਸਵੀਰ ਆ ਤੇ ਲੋਕਾਂ ਦੇ ਘਰਾਂ ਦੇ ਅੰਦਰ ਦੀਆਂ ਤਸਵੀਰਾਂ ਇਦਾਂ ਦੀਆਂ ਆਉਂਦੀਆਂ ਨੇ। ਬੇਸ਼ਰਮੀ ਦੀ ਵੀ ਕੋਈ ਹੱਦ ਆ ਮਾਨ ਸਾਹਿਬ, ਛੱਡੋ ਚੁੱਪ ਕਰੋ ਆਪਣੀ ਸਰਗਰਮ PPCB ਨੂੰ, ਜਿਹੜੀ ਕਹਿੰਦੀ ਹੈ ਜੁਰਮਾਨੇ ਕੀਤੇ ਆ। ਅਸੀਂ ਉਹਨਾਂ ਜੁਰਮਾਨਿਆਂ ਨੂੰ ਕੀ ਕਰੀਏ? ਇੱਕ ਦਿਨ ਦੀ 4-4, 5-5 ਲੱਖ ਦੀ ਜਿਹੜੀ ਸੁਆਹ ਵਾ, ਉਹ ਹਵਾ 'ਚ ਉਡਾ ਰਿਹਾ ਹੈ। ਆਹ ਦੇਖ ਲਓ ਮਾਨ ਸਾਹਿਬ, ਜਾਗੋ। ਸੋ ਤੁਸੀਂ ਵੀ ਸਾਰੇ ਜਾਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਰਾਣਾ ਗੁਰਜੀਤ, ETO Harbhajan Singh, Bhagwant Mann, Punjab ਸਰਕਾਰ, ਸੈਂਟਰ ਗੌਰਮੈਂਟ, ਸਾਰਿਆਂ ਦੀਆਂ ਕਰਤੂਤਾਂ ਜਿਹੜੀਆਂ ਨੇ ਤੇ ਲੋਕਾਂ ਦੀਆਂ ਪਰੇਸ਼ਾਨੀਆਂ ਜਿਹੜੀਆਂ ਨੇ ਲੋਕਾਂ ਦੇ ਸਾਹਮਣੇ ਜਾ ਸਕਣ ਵੱਧ ਤੋਂ ਵੱਧ, ਕਿਉਂਕਿ ਮੀਡੀਆ ਤਾਂ ਗੂੰਗਾ ਏ। ਮੀਡੀਆ ਬਾਕੀ ਤਾਂ ਗੂੰਗਾ ਏ, ਕੋਈ ਪ੍ਰਿੰਟ ਮੀਡੀਆ ਨਹੀਂ, ਕੋਈ ਇਲੈਕਟ੍ਰੋਨਿਕ ਮੀਡੀਆ ਨਹੀਂ, ਕਿਸੇ ਨੂੰ ਨਹੀਂ ਆਹ ਤਸਵੀਰਾਂ ਦਿਖ ਰਹੀਆਂ, ਆਹ ਚੀਜ਼ਾਂ ਕਿਸੇ ਨੂੰ ਨਹੀਂ ਦਿਖਣ ਡੀਆਂ, ਆਹ ਚੀਜ਼ਾਂ ਕਿਸੇ ਨੂੰ ਨਹੀਂ ਦਿਖ ਰਹੀਆਂ, ਆਹ ਵਾਲੀਆਂ ਚੀਜ਼ਾਂ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਜਲੂਸ ਕੱਢੋ, ਜਿੰਨਾ ਜਲੂਸ ਵੱਧ ਤੋਂ ਵੱਧ ਕੱਢ ਸਕਦੇ ਹੋ ਕੱਢੋ ਇਹਨਾਂ ਲੋਕਾਂ ਦਾ। ਸੋ ਧੰਨਵਾਦ।